ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਵੀਰ ਜੀ Chardikala Diary Farm ਵਿੱਚ ਤੁਹਾਡਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀ ਹੈ ਇੱਕ ਕਾਫੀ ਖੂਬਸੂਰਤ ਝੋਟੀ। ਹਾਂਜੀ, ਦੂਜਾ ਸੂਆ ਝੋਟੀ ਸੂਈ, ਪਰ ਮੂੰਹ ਅਜੇ ਦੰਦਾਂ 'ਚ ਜੇ ਝੋਟੀ। ਤੇ ਝੋਟੀ ਬਹੁਤ ਸਾਫ ਸੁਥਰੀ ਵੀਰ ਜੀ, ਉਧਰ ਦੀ ਹਰਿਆਣੇ ਦੀ ਝੋਟੀ ਆ। ਥਣਾਂ ਦੇ ਸਾਈਜ਼ ਤੇ ਗੈਪ ਚੈੱਕ ਕਰੋ, ਬਹੁਤ ਸਾਈਜ਼ ਤੇ ਗੈਪ ਚੰਗਾ ਵੀਰ ਜੀ। ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਜੀ, ਚੈੱਕ ਕਰੋ ਜੀ। ਮਿਲਕ ਵੈਨ ਵੇਖੋ, ਬਹੁਤ ਹੀ ਸਾਫ ਸੁਥਰੀ ਲੱਗੀ ਆ। ਵੇਖੋ ਕਿੱਡੀ ਮੋਟੀ ਲੱਗੀ, ਦੋਵਾਂ ਸਾਈਡਾਂ ਚੈੱਕ ਹੋਣੇ। ਹਵਾਨੇ ਤੇ ਵੇਖੋ ਬਿਲਕੁਲ ਬਰੀਕ ਬਰੀਕ ਨਾੜਾਂ। ਤੇ ਵਜਨ ਕੱਦ ਵੀ ਵੀਰ ਜੀ ਝੋਟੀ ਦਾ ਬਹੁਤ ਹੈ ਸਾਫ ਸੁਥਰੀ। ਹਾਈਟ ਵੇਖੋ ਝੋਟੀ ਦੀ ਤੇ ਲੈਂਥ ਕੱਦ ਵੇਖੋ। ਆਪਾਂ ਇਸ ਸਾਈਡ ਤੋਂ ਵੀ ਮਿਲਕ ਵੈਨ ਚੈੱਕ ਕਰਾਉਂਦੇ ਆ। ਆਹ ਵੇਖੋ ਜੀ, ਆਹ ਵੇਖੋ ਕਿੱਡੀ ਸਾਫ ਸੁਥਰੀ। ਬਾਕੀ ਵੀਰ ਜੀ ਝੋਟੀ ਸਾਂਭਣ ਵਾਲੀ ਆ। ਵੀਰ ਤੇ ਕਹਿੰਦਾ ਜਿਹਦੇ ਕੋਲ ਲਈ ਆ ਸੱਜਰ, ਉਹਨੇ ਹਰਿਆਣੇ ਝੋਟੀ ਲਿਆਇਆ, ਮੇਰੇ ਨਾਲ ਲੱਖੋਂ ਵੀ ਬਾਹਰ। ਤੇ ਹੁਣ ਕਿਸੇ ਵੀਰ ਨੂੰ ਲੋੜ ਹੀ ਜ਼ਿਆਦੀ, ਲੋੜ ਲਾੜ ਕਰਕੇ ਵੀਰ ਨੇ ਵੇਚੀ ਆ ਤੇ ਝੋਟੀ ਬਹੁਤ ਰੀਝ ਸ਼ੌਂਕ ਨਾਲ ਲਿਆਇਆ ਸੀ। ਬਾਕੀ ਵੀਰ ਜੀ ਆਪਾਂ ਹੁਣੇ ਲਿਆਂਦੀ ਝੋਟੀ ਆ ਜੀ ਆਣ ਕੇ, ਆ ਚੋ ਕੇ ਵੇਖੀ ਤੇ ਥਣਾਂ 'ਚ ਧਾਰਾਂ ਮਾਰੀਆਂ, ਪਾਸ ਕੀਤੀ ਝੋਟੀ। ਵੀਰ ਜੀ ਇਹ ਝੋਟੀ ਥੱਲੇ ਦੁੱਧ ਹੋਊਗਾ ਕੋਈ 9 ਕੁ ਕਿਲੋ। ਜੇ ਕੋਈ 4 ਦਿਨ ਵੀਰ ਸਾਂਭੂਗਾ ਨਾ, ਸੇਵਾ ਕਰੂ, ਸਿਰਫ ਸਾਂਭ ਤੋਂ ਝੋਟੀ ਗਈ ਆ। ਝੋਟੀ ਦੁੱਧ 10 ਤੋਂ ਬਾਹਰ ਕਰ ਜੂ, 11-12 ਕਿਲੋ। ਵੀਰ ਜੀ ਆਹ ਝੋਟੀ ਦੀ ਕੱਟੀ ਆ, ਕੱਟੀ ਨੂੰ ਦੁੱਧ ਬਥੇਰਾ ਛੱਡਦੇ ਰਿਹਾ, ਬੱਚੇ ਤੋਂ ਅੰਦਾਜ਼ਾ ਲਾ ਲਓ। ਉਹ ਤੇ ਘਰ ਵਾਲੇ ਦੇ ਕਹਿੰਦੇ ਮਹੀਨੇ ਡੇਢ ਮਹੀਨੇ ਸੂਈ ਆ। ਬਾਕੀ ਵੀਰ ਜੀ ਵੇਖੋ ਦੋਵਾਂ ਦੇ ਵੀ ਹੋ ਸਕਦੀ ਏ। ਤੇ ਇਹ ਕੱਟੀ ਆ, ਕੱਟੀ ਚੰਗੀ ਪਲੀ ਪਲਾਈ, ਚੰਗੇ ਕਿਸੇ ਸੀਮਨ ਦੀ, ਕਾਲੀ ਸ਼ਾਹ ਕੱਟੀ ਆ, ਇੱਕ ਰੰਗ ਕਾਲੀ ਆ। ਬਾਕੀ ਝੋਟੀ ਆਪਾਂ ਤੁਹਾਨੂੰ ਚਲਾ ਕੇ ਵਿਖਾਉਣੇ ਆ, ਚੈੱਕ ਕਰੋ ਜੀ। ਉਹ ਚੈੱਕ ਕਰਾਓ ਜੀ, ਸਿੰਗ ਸੁੰਗ ਦੀ ਫੇਸ ਕੁਆਲਿਟੀ ਬਹੁਤ ਸਾਫ਼ ਆ। ਝੋਟੀ ਸਿਰਫ ਸੇਵਾ ਤੋਂ ਗਈ ਆ। ਬਾਕੀ ਵੀਰ ਜੀ ਆਪਾਂ ਆਨਲਾਈਨ ਝੋਟੀ ਵਿੱਚ ਚੈੱਕ ਚਵਾ ਕੇ ਵਿਖਾਉਂਦੇ ਆ ਵੀਰਾਂ ਨੂੰ। ਚੈੱਕ ਕਰੋ ਜੀ, ਬੱਚਾ ਛੱਡਦੇ ਥੱਲੇ। ਜੀ ਬਾਕੀ ਕੱਟੀ ਨੂੰ ਬੜਾ ਦੁੱਧ ਛੱਡ ਚੱਲਿਆ ਆ। ਦੇਖੋ ਝੋਟੀ ਦਾ ਚਵਾ ਤੇ ਆਪਾਂ ਪਸਮਾ ਤੁਹਾਨੂੰ ਵਿਖਾਉਣੇ ਹੁਣੇ ਚਵਾਈ ਆਨਲਾਈਨ ਕਰਾ ਕੇ।
ਜੀ ਬਹੁਤ ਪੋਲੀ ਜੇ ਚੋਣ ਝੋਟੀ। ਦੇਖੋ ਐ। ਮਗਰਲੇ ਥਣਾਂ ਦਾ ਵੀ ਚਵਾ ਵੇਖੋ। ਥਣ ਵੀ ਵੀਰ ਜੀ ਬਹੁਤ ਚੰਗਾ ਲੱਗਾ ਝੋਟੀ ਦਾ।
ਜੀ। ਦੁੱਧ ਜੀ ਉੱਥੇ ਵੀ ਚੋਇਆ ਸੀ, ਆਪਾਂ ਝੋਟੀ ਦਾ ਲੀਟਰ ਮਰਾ ਕੇ ਵਿਖਾਉਣੇ ਆ। ਇਹ 4 ਕਿਲੋ ਤੋਂ ਮਾਸਾ ਚ ਆਉਂਦੀ, ਕਿਲੋ ਕੁ ਉੱਥੇ ਚੋਈ ਜੇ। 9 ਕਿਲੋ ਵੀਰ ਜੀ ਝੋਟੀ ਥੱਲੇ ਦੁੱਧ ਪੱਕਾ ਹੈਗਾ ਜੀ ਥੱਲੇ। ਅੱਗੇ ਜੇ ਕੋਈ 2-4 ਦਿਨ ਕੋਈ ਸਾਂਭੂਗਾ ਵੀਰ ਭਰਾ ਤੇ ਦੁੱਧ ਝੋਟੀ 10-11 ਕਿਲੋ ਕਰੂਗੀ। ਹੁਣ ਸਾਂਭਣ ਤੋਂ ਝੋਟੀ ਗਈ ਆ। ਮੁੱਲ ਵੀਰ ਜੀ ਝੋਟੀ ਦਾ, ਇਹ ਤੇ 4 ਦਿਨ ਸਾਂਭਦੀ ਹੈ ਕੋਈ ਦੁੱਧ 10, 11, 12 ਕਿਲੋ ਕਰਕੇ ਤੇ ਭਾਵੇਂ ਝੋਟੀ 80, 85 ਦੀ ਵੇਚ ਦਈਏ। ਬਾਕੀ ਵੀਰ ਜੀ ਆਪਾਂ ਮੁੱਲ ਝੋਟੀ ਦਾ 75,000 ਕਰਾਂਗੇ, ਹਾਂ ਨਾ 70,000 ਦੀ ਝੋਟੀ ਦੇ ਦਾਂਗੇ ਬਿਲਕੁਲ। ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ। ਵੀਡੀਓ ਵੇਖਣ ਲਈ ਧੰਨਵਾਦ ਜੀ।